ਦਾ ਮੁੱਖ ਮਕਸਦ ਇਹ ਸੀਗਾ ਕਿ ਪਹਿਲੀ ਤਾਂ ਤੁਸੀਂ ਇਸ ਟਾਈਮ ਆਏ ਹੋ ਤੁਹਾਡਾ ਧੰਨਵਾਦ ਹੈ ਸਾਡਾ ਮੁੱਖ ਰੁਚੀ ਦੇ ਸੀਗਾ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਦੇ ਪਿਛਲੇ 2 ਦਿਨ ਦੇ ਵਿੱਚ ਕੱਲ ਤੇ ਅੱਜ ਲੁਧਿਆਣਾTempBuffer ਦੇ ਵਿੱਚ ਗੈਂਗਸਟਰਾਂ ਦੇ ਨਾਲ ਜਿਹੜੀ ਲੜਾਈ ਲੜੀ ਹੈ ਕੱਲ ਅਮਰਸੇਦ ਪੁਲਿਸ ਨੇ ਇੱਕ ਹੈਦੀ ਨਾਮ ਦਾ ਗੈਂਗਸਟਰ ਜਿਹੜਾ ਸੀਗਾ ਉਹ ਕੱਲ ਮੁਕਾਬਲੇ 'ਚ ਜਿਹੜਾ ਟੈਟਿਡੀ ਕੀਤਾ ਸੀਗਾ ਤੁਹਾਨੂੰ ਪਤਾ ਕਿ ਪਤਸੋਂ ਛਾਟੇ ਦੇ ਵਿੱਚ ਛਾਟੇ ਬਾਜ਼ਾਰ ਦੇ ਵਿੱਚ ਗੋਲੀ ਜਿਹੜੀ ਚੱਲੀ ਸੀ ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ ਉਹ ਜਿਹੜੇ ਸ਼ੂਟਰ ਸੀਗੇ ਜੋਬਨ ਕ੍ਰੀਸ਼ ਸਿੰਘ ਉਹਨਾਂ ਨੂੰ ਵੀ ਪੁਲਿਸ ਨੇ ਬਲਦ ਜਿਹੜਾ ਉਹਨਾਂ ਦਾ ਵੀ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋਬਨ ਪਲੀ ਜਿਹੜਾ ਉਹ ਦਾ ਅੱਜ ਸ਼ਾਮੀ ਖੁੜੇ ਥੋੜਾ ਚਿਰ ਪਹਿਲਾਂ ਹੀ ਲੁਧਿਆਣੇ ਬਲੱਜੜਾ ਲੱਡਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ ਸਾਡੀ ਪੁਲਿਸ ਨੇ ਕੀਤਾ ਜਿਹਦੇ ਚ ਇੱਕ ਗੈਂਗਸਟਰ ਜਿਹੜਾ ਹਸਪਤਾਲ ਚ ਦਮ ਤੋੜ ਗਿਆ ਤੇ ਇੱਕ ਜਿਹੜਾ ਜ਼ਖਮੀ ਆ ਦੋ ਜਣੇ ਸੀਗੇ ਉਹਦੇ ਬੰਦੇ ਆਈਐਸਆਈ ਦੇ ਮਤਲਬ ਜਿਹੜਾ ਆਈਐਸਆਈ ਨਾਲ ਇਹਨਾਂ ਦੇ ਲਿੰਕ ਜੁੜੇ ਜੁੜੇ ਸੀਗੇ ਲਾਲਸ ਬਸਨੋਈ ਹੋਣਾਂ ਨਾਲ ਉਹਦੇ ਪੰਜਾਬ ਦੇ ਵਿੱਚ دہشت ਕ੍ਰੀਏਟ ਕਰਨ ਵਾਸਤੇ ਆਏ ਸੀਗੇ ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰਦੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਨੂੰ ਖਰਾਬ ਕੀਤੀ ਜਾਵੇ ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈ ਉਹ ਉਹਦਾ ਦ੍ਰਿੜ ਨਿਸ਼ਚੈ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰਗ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਦਮਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫਰੋਤੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਸੰਸਾਰ ਸ਼ਹਿਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰਨ ਜਾਂ ਕਿਸੇ ਕੋਲ ਕੋਈ ਫਰੋਤੀ ਮੰਗਣ ਉਹ ਮੇਨੂੰ ਮਾਨ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ ਡਰਗ ਦੇ ਖਿਲਾਫ ਬਹੁਤ ਕੰਮ ਕੀਤਾ ਪਹਿਲਾਂ ਵੀ ਬਹੁਤ ਕੀਤਾ ਪਰ ਕੱਲ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਂਗਸਟਰ ਪੰਜਾਬ ਤੋਂ ਦੇ ਫਿਰਦੇ ਜਿਹੜੇ ਗੁੰਡੇ ਬਦਮਾਸ਼ ਤੋਂ ਦੇ ਫਿਰਦੇ ਆ ਉਹ ਪੰਜਾਬ ਛੱਡ ਜਾਣ ਨਹੀਂ ਤੇ ਸਾਡੀ ਪੁਲਿਸ ਇਸ ਕਾਬਿਲ ਹੈ ਸਾਡੀ ਪੁਲਿਸ ਇਨਯੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਪਦਮ ਦੇ ਵਿੱਚ ਹੈ ਕੋਈ ਕਿਸੇ ਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ ਆਈਐਸਆਈ ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੁੰਦਾਂਗੇ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਬਸਾਤ ਦੇ ਵਿੱਚ ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਪੰਜਾਬ ਛੱਡ ਜਾਣ ਵਰਨਾ ਉਹ ਤਿਆਰ ਹੋ ਜਾਣ ਜੋ ਕੁਝ ਉਹਨਾਂ ਦਾ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ ਅਸੀਂ ਵੱਲ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਪੰਗ ਕਰਨ ਦੀ ਇਜਾਜ਼ਤ ਨਹੀਂ ਦਵਾਂਗੇ ਕਿਹੇ ਪੰਜਾਬੀ ਨੂੰ ਕਿਹੇ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ ਕੋਈ ਫਰੋਦੀ ਮੰਗੇ ਤੇ ਮੁੜ ਕੇ ਬਾਜੇ ਇਹ ਨਹੀਂ ਹੋਊਗਾ ਸਾਡੀ ਪੁਲਿਸ ਬਿਲਕੁਲ ਲੱਗੀ ਆ ਉਹਦੇ ਰਿਜ਼ਲਟ ਜਿਹੜੇ ਚੰਗੇ ਪਿੱਛੇ ਦੇ ਦੋ ਦਿਨ ਚ ਹੀ ਬਹੁਤ ਵਧੀਆ ਦੇ ਜਿਹੜੇ ਆਇਆ ਉਹ ਦੱਸੀ ਪੰਜਾਬ ਵਾਸੀਆਂ ਦਾ ਕੀ ਚਾਹੁੰਦੇ ਆ ਕਿ ਕਿਤੇ ਪਿੰਡਾਂ ਦੇ ਵਿੱਚ ਕਿਹੇ ਵੀ ਤਰ੍ਹਾਂ ਕਬਰੋਂ ਦੀ ਲੋੜ ਦੀ ਸਾਡੀ ਸਰਕਾਰ ਸਾਡੀ ਪੁਲਿਸ ਇਸ ਕਾਬਿਲ ਆ ਕਿ ਅਸੀਂ ਪੰਜਾਬ ਦੇ ਚੰਮਤ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜਿਹੜੀ ਉਹ ਰੱਖਾਂ